ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ Guru Nanak Dev Ji ਮਹਾਰਾਜ ਜਦੋਂ ਦੁਨੀਆ ਨੂੰ ਤਾਰਦੇ ਹੋਏ ਲੁਧਿਆਣੇ ਪਹੁੰਚੇ ਆ। ਅੱਜ ਸੰਗਤ ਜੀ, ਲੁਧਿਆਣੇ ਵਿੱਚ ਬਹੁਤ ਸਾਰੀਆਂ ਫੈਕਟਰੀਆਂ ਨੇ, ਬਹੁਤ ਵੱਡਾ ਵਪਾਰ ਹੋ ਰਿਹਾ, ਪਰ ਉਦੋਂ ਇੰਨੀ ਸੰਘਣੀ ਆਬਾਦੀ ਨਹੀਂ ਸੀ ਹੁੰਦੀ। ਜਦੋਂ ਮਹਾਰਾਜ ਇੱਥੇ ਆਏ ਆ, ਇੱਥੇ ਆ ਕੇ ਸਤਿਗੁਰੂ ਜੀ ਨੇ ਡੇਰਾ ਕੀਤਾ ਹੈ। ਇੱਥੇ ਸਤਿਗੁਰੂ ਮਹਾਰਾਜ ਨੂੰ ਜਲਾਲ ਖਾਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਸਾਡੇ ਤੇ। ਸਤਿਗੁਰੂ ਮਹਾਰਾਜ ਨੇ ਪੁੱਛਿਆ, ਭਾਈ ਕੀ ਗੱਲ ਹੋ ਗਈ ਆ? ਉਹਨੇ ਆਖਿਆ, ਸਤਿਗੁਰੂ ਜੀ, ਇੱਥੇ ਜਿਹੜਾ ਸਤਲੁਜ ਦਰਿਆ ਵਗਦਾ ਹੈ, ਉਹਨੇ ਬਹੁਤ ਕਹਿਰ ਢਾਇਆ ਹੋਇਆ, ਦੋਹਾਂ ਪਾਸਿਆਂ ਤੋਂ ਸਾਨੂੰ ਇੱਥੇ ਘੇਰਾ ਪਾਇਆ ਹੋਇਆ। ਜੇ ਸਤਲੁਜ ਦਰਿਆ ਚੜ੍ਹ ਆਵੇ ਤੇ ਇਹ ਲੁਧਿਆਣਾ ਸ਼ਹਿਰ ਸਾਰਾ ਹੀ ਖਤਮ ਹੋ ਜਾਏਗਾ। ਕਿਰਪਾ ਕਰੋ ਸਤਿਗੁਰੂ ਜੀ, ਦਇਆ ਕਰੋ ਮਹਾਂਪੁਰਖੋ, ਇਹ ਲੁਧਿਆਣਾ ਸ਼ਹਿਰ ਸਾਰਾ ਹੀ ਡੁੱਬ ਜਾਵੇਗਾ। ਸਤਿਗੁਰੂ ਮਹਾਰਾਜ ਜੀ ਅੱਗੇ ਜਦੋਂ ਬੇਨਤੀ ਕੀਤੀ ਆ, ਜਲਾਲ ਖਾਂ ਲੋਧੀ ਦੀ ਬੇਨਤੀ ਸੁਣ ਕੇ ਮਹਾਰਾਜ ਕਹਿਣ ਲੱਗੇ, ਜਦੋਂ ਵੀ ਕੋਈ ਕੁਦਰਤ ਕਹਿਰ ਕਰਦੀ ਆ, ਉਹ ਇਸ ਕਰਕੇ ਹੀ ਹੁੰਦਾ ਹੈ ਕਿਉਂਕਿ ਇਨਸਾਨ ਨੇ ਕੋਈ ਨਾ ਕੋਈ ਗਲਤੀ ਕੀਤੀ ਹੁੰਦੀ ਆ। ਬਿਨਾਂ ਕਸੂਰ ਤੋਂ ਸਜ਼ਾ ਨਹੀਂ ਮਿਲਦੀ ਹੁੰਦੀ। ਤੁਸੀਂ ਇੱਥੇ ਬਹੁਤ ਵੱਡੀ ਇੱਕ ਗਲਤੀ ਕੀਤੀ ਆ। ਹੱਥ ਜੋੜ ਕੇ ਕਹਿਣ ਲੱਗਾ ਜਲਾਲ ਖਾਂ, ਸਤਿਗੁਰੂ ਮਹਾਰਾਜ ਦੱਸੋ ਸਾਡੇ ਤੋਂ ਕਿਹੜੀ ਭੁੱਲ ਹੋਈ ਆ? ਮਹਾਰਾਜ ਕਹਿਣ ਲੱਗੇ, ਤੁਸੀਂ ਇਸ ਪਾਵਨ ਸਥਾਨ ਤੇ ਉਹ ਜੋ ਕਾਦਰ ਹੈ ਉਹਦੀ ਕੁਦਰਤ ਨਾਲ ਖਿਲਵਾੜ ਕੀਤਾ ਹੈ। ਸਤਿਗੁਰੂ ਮਹਾਰਾਜ ਵਿੱਚ ਇਤਨੀ ਅੰਤਰਜਾਮਤਾ, ਮਹਾਰਾਜ ਕਹਿਣ ਲੱਗੇ, ਜਲਾਲ ਖਾਨ, ਜਿਹੜਾ ਤੁਸੀਂ ਗਊਆਂ ਤੇ ਕਹਿਰ ਢਾਇਆ, ਗਾਵਾਂ ਨੂੰ ਘੇਰ ਘੇਰ ਕੇ ਮਾਰਿਆ, ਉਹਦੇ ਬਦਲੇ ਵਿੱਚ ਸਤਲੁਜ ਦਰਿਆ ਐਵੇਂ ਕਰ ਰਿਹਾ। ਤੁਹਾਨੂੰ ਲੱਗਦਾ ਸਭ ਕੁਝ ਇਹ ਰੱਬ ਜਿਹੜਾ ਹੈ ਧੱਕਾ ਕਰ ਰਿਹਾ, ਇਹ ਸਾਡੇ ਨਾਲ ਵਧੀਕੀ ਹੋ ਰਹੀ ਆ? ਨਹੀਂ, ਤੁਹਾਡੇ ਕੀਤੇ ਕਰਮਾਂ ਦਾ ਹੀ ਤੁਹਾਨੂੰ ਫਲ ਮਿਲ ਰਿਹਾ। ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਗਾਵਾਂ ਦੀ ਹੱਤਿਆ ਬੰਦ ਕਰ ਦਿਓ, ਫਿਰ ਜਾ ਕੇ ਦੇਖਣਾ ਸਤਲੁਜ ਦਰਿਆ ਚੜ੍ਹਨਾ ਬੰਦ ਕਰ ਦੇਵੇਗਾ। ਤੁਸੀਂ ਇਹ ਕੁਕਰਮ ਬੰਦ ਕਰ ਦਿਓ, ਮੈਲੇ ਕਰਮ ਬੰਦ ਕਰ ਦਿਓ ਤੇ ਕੁਦਰਤ ਜਿਹੜੀ ਆ ਆਪੇ ਹੀ ਸਾਰਾ ਕੁਝ ਠੀਕ ਕਰ ਦੇਵੇਗੀ। ਕਿਉਂਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਹ ਦਰਿਆ, ਇਹ ਸਮੁੰਦਰ, ਇਹ ਚੰਦ ਤਾਰੇ, ਇਹ ਸਾਰੇ ਵਾਹਿਗੁਰੂ ਪਰਮੇਸ਼ਰ ਦੇ ਕਹਿਣੇ ਵਿੱਚ ਆ। ਤੇ ਵਾਹਿਗੁਰੂ ਨੇ ਤਾਂ ਭਾਈ ਕਰਮ ਦੇਖਣੇ ਆ ਬੰਦੇ ਦੇ। ਇਸ ਤਰ੍ਹਾਂ ਤੁਸੀਂ ਰਲ ਮਿਲ ਕੇ ਜੋ ਪਾਪ ਕੀਤਾ ਹੈ, ਸਾਰੇ ਉਹਦੇ ਖਮਿਆਜਾ ਭੁਗਤ ਰਹੇ ਹੋ। ਸਤਲੁਜ ਦਰਿਆ ਜਿਹੜਾ ਚੜ੍ਹਦਾ ਤੇ ਤੁਹਾਡੇ ਘਰਾਂ ਨੂੰ ਡੋਬ ਦਿੰਦਾ। ਇਸ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਜਦੋਂ ਬਚਨ ਜਲਾਲ ਖਾਂ ਲੋਧੀ ਨੇ ਸੁਣਿਆ ਤੇ ਉਹਦੇ ਬੰਦਿਆਂ ਨੇ ਸੱਚੇ ਪਾਤਸ਼ਾਹ ਜੀ ਤੋਂ ਮਾਫੀ ਮੰਗੀ ਆ।
ਅਤੇ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਇੱਥੇ ਅਸੀਂ ਜੋ ਕਰਦੇ ਹਾਂ, ਗੁਰੂ ਸਾਹਿਬ ਦੀ ਪਹੁੰਚ ਸਾਡੇ ਮਨਾਂ ਤੱਕ ਆ। ਮਹਾਰਾਜ ਨੇ ਇਹ ਅੰਤਰਜਾਮਤਾ ਨਾਲ ਦੱਸ ਦਿੱਤਾ ਕਿ ਤੁਸੀਂ ਗਾਵਾਂ ਦੀ ਹੱਤਿਆ ਕਰਦੇ ਸੀ, ਇਹ ਤਾਂ ਸਾਡੇ ਦਿਲਾਂ ਦੀਆਂ ਜਾਣਦੇ ਆ। ਹਰ ਅੰਤਰਜਾਮੀ ਸਭ ਵਿਦ ਜਾਣੈ ਤਾਂ ਕਿਸ ਪੈ ਆਖ ਸੁਣਾਈਏ। ਇਹਨਾਂ ਨੂੰ ਬੋਲ ਕੇ ਕੀ ਦੱਸਣਾ, ਇਹ ਤਾਂ ਮਨਾਂ ਦੀ ਗੱਲ ਬੁੱਝ ਲੈਂਦੇ ਆ। ਖਿਮਾ ਮੰਗੀ ਆ, ਕਹਿੰਦੇ ਮਹਾਰਾਜ ਜੀ ਸਾਨੂੰ ਬਖਸ਼ ਦਿਓ, ਤੁਸੀਂ ਸਾਨੂੰ ਸਿੱਧੇ ਰਸਤੇ ਪਾਇਆ, ਅੱਜ ਤੋਂ ਬਾਅਦ ਅਸੀਂ ਗਾਵਾਂ ਦੀ ਹੱਤਿਆ ਨਹੀਂ ਕਰਾਂਗੇ। ਦੇਖੋ, ਇਹ ਗਾਵਾਂ ਦੀ ਹੱਤਿਆ ਕਰਕੇ ਬਹੁਤ ਵੱਡੇ ਪੱਧਰ 'ਤੇ ਵਪਾਰ ਹੁੰਦਾ। ਅੱਜ ਵੀ ਮਾਸ ਜਿਹੜਾ ਵੇਚਿਆ ਜਾਂਦਾ, ਫੋਰਨ ਕੰਟਰੀਆਂ ਨੂੰ, ਵਿਦੇਸ਼ ਵਿੱਚ ਭੇਜਿਆ ਜਾਂਦਾ। ਸੰਗਤ ਜੀ, ਬੜਾ ਕੁਝ ਚੱਲ ਰਿਹਾ ਕਸਾਈ ਖਾਨਿਆਂ ਦੇ ਵਿੱਚ। ਤਾਂ ਰਹੋ ਵਿਚਾਰ, ਸਤਿਗੁਰੂ ਮਹਾਰਾਜ ਨੇ ਵੀ ਉਦੋਂ ਉਹਨਾਂ ਨੂੰ ਰੋਕਿਆ ਸੀ ਤੇ ਸੱਚੇ ਪਾਤਸ਼ਾਹ ਜੀ ਨੇ ਜਲਾਲ ਖਾਂ ਲੋਧੀ ਦੀ ਬੇਨਤੀ ਸਵੀਕਾਰ ਕੀਤੀ ਆ। ਆਖਿਆ, ਅੱਜ ਤੋਂ ਬਾਅਦ ਜਿਵੇਂ ਤੁਸੀਂ ਇਹ ਗਾਵਾਂ ਦੀ ਹੱਤਿਆ ਬੰਦ ਕਰਦੇ ਹੋ ਤੇ ਨਾਮ ਜਪੋਗੇ, ਸੱਚੀ ਕਿਰਤ ਕਰੋਗੇ, ਵੰਡ ਕੇ ਛਕੋਗੇ, ਯਾਦ ਰੱਖਣਾ ਇਹ ਸਤਲੁਜ ਦਰਿਆ ਇੱਥੋਂ ਦੂਰ ਚਲਾ ਜਾਵੇਗਾ। ਇਹ ਹੁਣ ਜਵਾਨੀ ਦੇ ਵਿੱਚ ਜਿਵੇਂ ਠਾਠਾਂ ਮਾਰਦਾ ਹੈ, ਛੱਲਾਂ ਇਹਦੀਆਂ ਉੱਭਰ ਕੇ ਬਾਹਰ ਨੂੰ ਆਉਂਦੀਆਂ ਨੇ। ਮਹਾਰਾਜ ਕਹਿੰਦੇ ਬਜ਼ੁਰਗ ਹੋ ਜਾਵੇਗਾ, ਬੁੱਢਾ ਹੋ ਜਾਵੇਗਾ। ਤੇ ਸੱਚ ਕਰਕੇ ਜਾਣਿਓ, ਮਹਾਰਾਜ ਦੇ ਬਚਨ ਬਿਰਥੇ ਨਹੀਂ ਜਾਂਦੇ। ਅੱਜ ਇਹ ਸਤਲੁਜ ਦਰਿਆ ਬੁੱਢਾ ਨਾਲਾ ਹੋ ਕੇ ਚੱਲਦਾ ਲੁਧਿਆਣੇ ਸ਼ਹਿਰ ਦੇ ਵਿੱਚੋਂ। ਜਿਹੜੀ ਸੰਗਤ ਉੱਥੇ ਰਹਿਣ ਵਾਲੀ ਆ ਉਹ ਤਾਂ ਜਾਣਦੀ ਆ। ਫਿਰ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਗਊ ਘਾਟ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਸੰਗਤਾਂ ਨਤਮਸਤਕ ਹੁੰਦੀਆਂ ਨੇ। ਬਹੁਤੀ ਸੰਗਤ ਨੂੰ ਨਹੀਂ ਪਤਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੁਧਿਆਣੇ ਸ਼ਹਿਰ ਵਿੱਚ ਆਏ ਸੀ, ਬਹੁਤਿਆਂ ਨੂੰ ਨਹੀਂ ਪਤਾ। ਫਿਰ ਮਹਾਰਾਜ ਇੱਥੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਇੱਥੇ ਲਾਗੇ ਹੀ ਇੱਕ ਠਾਕੁਰ ਦਾਸ ਮਹੰਤ ਰਹਿੰਦਾ, ਚੱਲੀਏ ਉਹਨਾਂ ਦੇ ਪਾਸ। ਉਹਨੇ ਵੀ ਪਿਛਲੇ ਜਨਮਾਂ ਵਿੱਚ ਬਹੁਤ ਭਾਰੀ ਤਪੱਸਿਆ ਕੀਤੀ ਆ, ਪਰ ਇਸ ਜਨਮ ਦੇ ਵਿੱਚ ਕਰਾਹੇ ਪੈ ਗਿਆ। ਠਾਕੁਰ ਦਾਸ ਮਹੰਤ ਰਾਜਸਥਾਨ ਦਾ ਰਹਿਣ ਵਾਲਾ ਸੀ। ਉਹ ਗੋਤ ਵੀ ਠਾਕੁਰ ਸੀ, ਨਾਮ ਵੀ ਠਾਕੁਰ ਸੀ। ਤੇ ਇੱਕ ਹੋਰ ਬਹੁਤ ਵੱਡੀ ਗੱਲ, ਕਾਂਸ਼ੀ ਵਿੱਚ ਜਾ ਕੇ ਵਿੱਦਿਆ ਪ੍ਰਾਪਤ ਕੀਤੀ। ਹੁਣ ਕਾਂਸ਼ੀ ਵਿੱਚ ਜਾ ਕੇ ਕੋਈ ਪੜ੍ਹ ਲੈਂਦਾ ਸੀ ਨਾ, ਉਹਨੂੰ ਮਾਣ ਹੋਣਾ ਸੁਭਾਵਿਕ ਜਿਹੀ ਗੱਲ ਸੀ। ਵਿੱਦਿਆ ਪ੍ਰਾਪਤ ਕਰਕੇ ਮਾਣ ਹੋ ਗਿਆ ਵੀ ਮੇਰੇ ਜੈਸਾ ਕੋਈ ਪੜ੍ਹਿਆ ਲਿਖਿਆ ਨਹੀਂ। ਤਾਂ ਹੁਣ ਕਹਿੰਦਾ ਕਿ ਮੈਂ ਕਿਸੇ ਵੀ ਡੇਰੇ ਵਿੱਚ ਜਾ ਕੇ ਗੁਰੂ ਧਾਰਨ ਕਰਾਂ ਤੇ ਮੈਂ ਮਹੰਤ ਬਣ ਜਾਵਾਂ, ਜਿਹਦੇ ਨਾਲ ਮੇਰਾ ਨਾਮ ਉੱਚਾ ਹੋ ਜਾਊਗਾ। ਫਿਰਦਾ ਫਿਰਦਾ ਇਲਾਹਾਬਾਦ ਪਹੁੰਚ ਗਿਆ। ਉੱਥੇ ਮਥੁਰਾ ਦਾਸ ਦਾ ਡੇਰਾ ਸੀ, ਉੱਥੇ ਪਹੁੰਚ ਕੇ ਸੇਵਾ ਕੀਤੀ ਆ। ਇਹਦੀ ਸੇਵਾ ਦੇਖ ਕੇ ਮਥੁਰਾ ਦਾਸ ਮਹੰਤ ਨੇ ਇਹਨੂੰ ਆਪਣਾ ਚੇਲਾ ਬਣਾ ਲਿਆ। ਤੇ ਠਾਕੁਰ ਦਾਸ ਜਿਹੜਾ ਸੀ ਦੂਰ ਦੂਰ ਜਾ ਕੇ ਡੇਰੇ ਵਾਸਤੇ ਰਸਦ ਲੈ ਕੇ ਆਉਂਦਾ ਸੀ। ਥੋੜ੍ਹੇ ਸਮੇਂ ਦੇ ਵਿੱਚ ਇਹਨੇ ਆਪਦਾ ਨਾਂ ਬਣਾ ਲਿਆ, ਉੱਥੇ ਪ੍ਰਭਾਵ ਵੀ ਪਾ ਲਿਆ ਲੋਕਾਂ 'ਤੇ। ਜਦੋਂ ਸਮਾਂ ਬੀਤਿਆ ਤਾਂ ਮਹੰਤ ਮਥੁਰਾ ਦਾਸ ਦੀ ਮੌਤ ਹੋ ਗਈ।
ਤੇ ਜਦੋਂ ਮੌਤ ਹੋ ਗਈ, ਜਿੰਨੇ ਵੀ ਦੂਰੋਂ ਨੇੜਿਓਂ ਸ਼੍ਰੋਮਣੀ ਮਹੰਤ ਸੀ, ਸਾਰੇ ਉੱਥੇ ਡੇਰੇ ਵਿੱਚ ਪਹੁੰਚੇ ਆ, ਇਕੱਠ ਹੋ ਗਿਆ ਉਹਨਾਂ ਦਾ। ਉਹਨਾਂ ਸਾਰਿਆਂ ਨੇ ਕਿਹਾ, ਭਾਈ ਅਗਲਾ ਮਹੰਤ ਕਿਹਨੂੰ ਚੁਣੀਏ? ਗੱਲਬਾਤ ਹੋਈ ਆ ਤੇ ਗੱਲਾਂ ਕਰਕੇ ਉਹਨਾਂ ਨੇ ਫੈਸਲਾ ਪੱਕਾ ਕੀਤਾ ਕਿ ਮਹੰਤ ਮਥੁਰਾ ਦਾਸ ਦਾ ਜਿਹੜਾ ਗੜਵਈ ਆ, ਜਿਹਦਾ ਨਾਮ ਆ ਪਰਮਾ ਦਾਸ, ਉਹਨੂੰ ਅਗਲਾ ਮਹੰਤ ਬਣਾਇਆ ਜਾਊਗਾ। ਜਦੋਂ ਠਾਕੁਰ ਦਾਸ ਨੂੰ ਪਤਾ ਲੱਗਾ, ਉਹਨੇ ਰੌਲਾ ਪਾਤਾ। ਇਹਦਾ ਰੌਲਾ ਪੈਣ ਦੇ ਬਾਵਜੂਦ ਵੀ ਮਹੰਤ ਪਰਮਾ ਦਾਸ ਨੂੰ ਮਹੰਤੀ ਦੇ ਦਿੱਤੀ ਗਈ ਆ, ਉਹਨੂੰ ਮਹੰਤ ਥਾਪਿਆ ਗਿਆ। ਇੱਕ ਪੱਗ ਉਹਨਾਂ ਨੇ ਕੀ ਕੀਤਾ, ਠਾਕੁਰ ਦਾਸ ਦੇ ਵੀ ਬੰਨ੍ਹ ਦਿੱਤੀ ਆ ਕਿ ਚੱਲ ਕੋਈ ਨਾ, ਕਾਰੋਬਾਰ ਤੂੰ ਹੀ ਕਰਿਆ ਕਰੇਗਾ, ਪਰ ਜਦੋਂ ਕਿ ਰਸਦ ਲੈ ਕੇ ਆਇਆ ਕਰੂ ਤਾਂ ਮਹੰਤ ਪਰਮਾ ਦਾਸ ਨੂੰ ਉਹਦਾ ਮੱਥਾ ਟੇਕ ਦਿਆ ਕਰੀਂ। ਮਹੰਤ ਠਾਕੁਰ ਦਾਸ ਇਹ ਗੱਲ ਸਹਾਰ ਨਾ ਸਕਿਆ ਤੇ ਆਪਦੇ ਚੇਲਿਆਂ ਸਮੇਤ ਪੰਜਾਬ ਆ ਗਿਆ। ਤੇ ਮਹੰਤ ਠਾਕੁਰ ਦਾਸ ਨੇ ਆਪਣਾ ਆਸਣ ਕਿੱਥੇ ਲਾਇਆ? ਲੁਧਿਆਣੇ ਸ਼ਹਿਰ ਦੇ ਵਿੱਚ ਲਾਇਆ। ਲੁਧਿਆਣੇ ਦੇ ਵਿੱਚ ਇੱਕ ਜਗ੍ਹਾ ਜਿੱਥੇ ਢਾਬ ਸੀ, ਉੱਥੇ ਪੱਕਾ ਡੇਰਾ ਬਣਾ ਲਿਆ। ਕੁਝ ਸਮੇਂ ਬਾਅਦ ਜਗ੍ਹਾ ਦਾ ਨਾਮ ਠਾਕੁਰ ਦਾਸ ਦੇ ਨਾਮ ਤੇ ਠੱਕਰਵਾਲ ਪੈ ਗਿਆ। ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਹੁਣ ਇਹਨੂੰ ਤਾਰਨ ਵਾਸਤੇ, ਇਹਨੂੰ ਸਹੀ ਰਸਤੇ ਪਾਉਣ ਵਾਸਤੇ ਜਦੋਂ ਲੁਧਿਆਣੇ ਦੇ ਵਿੱਚ ਜਲਾਲ ਖਾਂ ਦੀ ਜਿਹੜੀ ਬੇਨਤੀ ਹੈ ਸੁਣ ਕੇ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨਿਆਂ ਚੱਲ ਚੱਲੀਏ, ਕਿਉਂਕਿ ਇੱਥੇ ਅੱਗੇ ਇੱਕ ਮਹੰਤ ਠਾਕੁਰ ਦਾਸ ਰਹਿੰਦਾ, ਉਹਨੂੰ ਤਾਰ ਕੇ ਆਈਏ। ਹੁਣ ਸਤਿਗੁਰੂ ਮਹਾਰਾਜ ਉਹਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਆ। ਸੱਚੇ ਪਾਤਸ਼ਾਹ ਜੀ ਜਲਾਲ ਖਾਂ ਲੋਧੀ ਤੋਂ ਬਾਅਦ ਠਾਕੁਰ ਦਾਸ ਮਹੰਤ ਕੋਲ ਜਾਂਦੇ ਆ। ਜਦੋਂ ਸੱਚੇ ਪਾਤਸ਼ਾਹ ਜੀ ਮਹੰਤ ਠਾਕੁਰ ਦਾਸ ਦੇ ਡੇਰੇ ਕੋਲ ਪਹੁੰਚੇ ਆ, ਇਹ ਆਪਣੀ ਕੁੱਲੀ ਦੇ ਬਾਹਰ ਹੀ ਘੁੰਮ ਰਿਹਾ ਸੀ। ਜਦੋਂ ਇਹਨੇ ਮਹਾਰਾਜ ਦੇ ਦਰਸ਼ਨ ਕੀਤੇ, ਆਪਣੀ ਕੁੱਲੀ ਦੇ ਅੰਦਰ ਵੜ ਗਿਆ। ਕਹਿੰਦੇ ਨੇ ਠਾਕੁਰ ਦਾਸ ਨੂੰ ਵਿਦਵਾਨ ਮੰਨਦੇ ਆ ਵੀ ਆਪਣੀ ਜਿਹੜੀ ਵਿਦਵਤਾ ਸੀ ਨਾ, ਵੀ ਉਹਨੇ ਵਿੱਦਿਆ ਪੜ੍ਹੀ ਸੀ, ਕਿਤਾਬਾਂ ਪੜ੍ਹੀਆਂ ਸੀ, ਗ੍ਰੰਥ ਪੜ੍ਹੇ ਸੀ, ਬਹੁਤ ਅਭਿਮਾਨ ਸੀ ਉਹਦਾ। ਹੁਣ ਸਤਿਗੁਰੂ ਮਹਾਰਾਜ ਤਾਂ ਜਾਣਦੇ ਆ ਕਿ ਇਹਦੇ ਅੰਦਰ ਬਹੁਤ ਹੰਕਾਰ ਆ। ਮਹਾਰਾਜ ਉਹਦੇ ਵੱਲ ਪਿੱਠ ਕਰਕੇ ਉਹਦੀ ਕੁੱਲੀ ਦੇ ਬਾਹਰ-ਬਾਹਰ ਬਹਿ ਜਾਂਦੇ ਆ। ਹੁਣ ਮਨ ਦੇ ਵਿੱਚ ਸੋਚਦਾ, ਅੰਦਰੋਂ ਵੇਖਦਾ, ਇਹ ਕਿਹੜਾ ਸਾਧੂ ਆ ਜਿਹੜਾ ਆਪਦੀ ਮਰਜ਼ੀ ਨਾਲ ਹੀ ਇੱਥੇ ਆ ਕੇ ਬਹਿ ਗਿਆ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਵੇਲੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਹੈ। ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤੇ ਸੱਚੇ ਪਾਤਸ਼ਾਹ ਜੀ ਗੁਰਬਾਣੀ ਦਾ ਸ਼ਬਦ ਉਚਾਰਨ ਕਰਦੇ ਆ। ਜਦੋਂ ਗੁਰਬਾਣੀ ਦੀ ਆਵਾਜ਼, ਇਹ ਮਿੱਠੀ ਮਿੱਠੀ ਧੁਨ ਰਬਾਬ ਦੀ ਠਾਕੁਰ ਦਾਸ ਦੇ ਕੰਨਾਂ ਵਿੱਚ ਪਈ ਆ, ਠਾਕੁਰ ਦਾਸ ਖਿੱਚਿਆ ਹੋਇਆ ਉਹ ਸ਼ਬਦ ਨੂੰ ਸਰਵਣ ਕਰਕੇ ਗੁਰੂ ਮਹਾਰਾਜ ਦੇ ਕੋਲ ਆ ਗਿਆ। ਤੇ ਸ਼ਬਦ ਦੀ ਸਮਾਪਤੀ ਤੇ ਠਾਕੁਰ ਦਾਸ ਨੇ ਸਤਿਗੁਰੂ ਮਹਾਰਾਜ ਨੂੰ ਹਰੇ ਰਾਮ ਸ਼ਬਦ ਆਖਿਆ। ਤੇ ਸੱਚੇ ਪਾਤਸ਼ਾਹ ਜੀ ਨੇ ਅੱਗੋਂ ਜਿਹੜੇ ਸ਼ਬਦ ਆਖੇ ਆ, ਮਹਾਰਾਜ ਕਹਿਣ ਲੱਗੇ, ਸਤ ਕਰਤਾਰ ਸਤ ਕਰਤਾਰ। ਤੇ ਠਾਕੁਰ ਦਾਸ ਗੁਰੂ ਮਹਾਰਾਜ ਨੂੰ ਕਹਿੰਦਾ, ਮਹਾਰਾਜ ਕਿਰਪਾ ਕਰਕੇ ਮੇਰੇ ਇੱਕ ਸਵਾਲ ਦਾ ਜਵਾਬ ਦਿਓ ਕਿ ਹਰੀ ਦੇ ਨਾਮ ਤੇ ਸਤ ਕਰਤਾਰ ਦੇ ਵਿੱਚ ਕੋਈ ਭੇਦ ਹੈ, ਕੋਈ ਫਰਕ ਹੈ? ਸੱਚੇ ਪਾਤਸ਼ਾਹ ਜੀ ਕਹਿੰਦੇ, ਦੇਖੋ ਜੀ, ਦੁਨੀਆ ਤੇ ਸਮਾਂ ਪਾ ਕੇ ਵੱਖਰੇ ਵੱਖਰੇ ਸਮੇਂ ਤੇ ਅਵਤਾਰ ਆਏ ਆ ਜੁਗਾਂ ਜੁਗਾਂ ਦੇ ਵਿੱਚ। ਸ਼੍ਰੀ ਕ੍ਰਿਸ਼ਨ ਜੀ ਵਰਗੇ, ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਵਰਗੇ ਅਵਤਾਰ ਆਉਂਦੇ ਆ, ਸਮਾਂ ਪਾ ਕੇ ਚਲੇ ਜਾਂਦੇ ਆ। ਪਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਸਦੀਵੀ ਆ, ਉਹ ਆਦ ਸੱਚ ਹੈ, ਉਹ ਜੁਗਾਦ ਸੱਚ ਹੈ, ਉਹ ਹੁਣ ਵੀ ਸੱਚ ਆ, ਉਹ ਪਹਿਲਾਂ ਵੀ ਸੱਚ ਸੀ ਤੇ ਸਦਾ ਸੱਚ ਰਹੇਗਾ। ਜਿੰਨੀ ਉਮਰ ਲੈ ਕੇ ਅਵਤਾਰ ਆਉਂਦੇ ਆ, ਅਵਤਾਰ ਨਾ ਜਾਣੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਉਹ ਭੋਗ ਕੇ ਚਲੇ ਜਾਂਦੇ ਆ। ਮਹੰਤ ਠਾਕੁਰ ਦਾਸ ਕਹਿਣ ਲੱਗਾ, ਜਿਹੜਾ ਸਤ ਕਰਤਾਰ ਹੈ ਉਹ ਫਿਰ ਕੀ ਹੈ? ਮਹਾਰਾਜ ਕਹਿੰਦੇ ਉਹ ਅਮਰ ਹੈ, ਉਹ ਅਮਰ ਹੈ, ਪਹਿਲਾਂ ਵੀ ਸੀ, ਅੱਜ ਵੀ ਆ, ਜਦੋਂ ਦੁਨੀਆ ਨਾ ਰਹੇਗੀ ਉਦੋਂ ਵੀ ਰਹੇਗਾ। ਸੱਚੇ ਪਾਤਸ਼ਾਹ ਜੀ ਨੇ ਮਹੰਤ ਠਾਕੁਰ ਦਾਸ ਨੂੰ ਸਮਝਾਇਆ, ਜਿਹੜਾ ਉਹਦੇ ਮਨ ਵਿੱਚ ਹੰਕਾਰ ਸੀ ਉਹਨੂੰ ਰੱਬ ਦੇ ਰਾਹ ਤੇ ਚੱਲਣ ਨਹੀਂ ਸੀ ਦਿੰਦਾ, ਰੱਬ ਦੇ ਨਾਲ ਮਿਲਾਪ ਹੀ ਨਹੀਂ ਸੀ ਹੋਣ ਦਿੰਦਾ। ਸੋ ਪਰਮੇਸ਼ਰ ਦੇ ਨਾਮ ਨੂੰ ਜਪ ਜਪ ਕੇ ਮਹਾਰਾਜ ਨੇ ਆਖਿਆ, ਭਾਈ ਆਪਣੇ ਹੰਕਾਰ ਨੂੰ ਦੂਰ ਕਰ, ਜਿੰਨੇ ਤੂੰ ਰੱਬ ਦੇ ਗੁਣ ਗਾਵੇਂਗਾ ਓਨੀ ਤੇਰੇ ਮਨ ਤੇ ਲੱਗੀ ਮੈਲ ਉਤਰੇਗੀ। ਜਦੋਂ ਮਹੰਤ ਠਾਕੁਰ ਦਾਸ ਨੇ ਮਹਾਰਾਜ ਜੀ ਦੇ ਬਚਨ ਸੁਣੇ ਆ, ਚਰਨਾਂ ਤੇ ਡਿੱਗ ਪਿਆ, ਬੇਨਤੀ ਕੀਤੀ, ਕਹਿਣ ਲੱਗਾ, ਮਹਾਰਾਜ ਮਹਾਂਪੁਰਖੋ ਕਿਰਪਾ ਕਰੋ, ਪ੍ਰਸ਼ਾਦਾ ਜ਼ਰੂਰ ਛਕ ਕੇ ਜਾਇਓ। ਮਹੰਤ ਤੇ ਉਹਦੇ ਚੇਲਿਆਂ ਨੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਤੇ ਜਗਤ ਗੁਰੂ ਸੱਚੇ ਪਾਤਸ਼ਾਹ ਜੀ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ ਤੇ ਗੁਰੂ ਮਹਾਰਾਜ ਨੇ ਮਹੰਤ ਠਾਕੁਰ ਦਾਸ ਨੂੰ ਸਿੱਧੇ ਰਾਹ ਤੇ ਪਾਇਆ ਤੇ ਹੰਕਾਰ ਰਹਿਤ ਹੋ ਕੇ ਮਹਾਰਾਜ ਨੇ ਨਿਮਰਤਾ ਵਾਲਾ ਜੀਵਨ ਜਿਉਣ ਦਾ ਉਪਦੇਸ਼ ਦਿੱਤਾ ਤੇ ਆਖਿਆ, ਨਿਮਰਤਾ ਸਾਰੇ ਗੁਣਾਂ ਦਾ ਤੱਤ ਹੁੰਦੀ ਹੈ। ਤੇ ਉਹ ਮਹੰਤ ਠਾਕੁਰ ਦਾਸ ਨੇ ਮਹਾਰਾਜ ਤੋਂ ਮਾਫੀ ਮੰਗੀ ਹੈ। ਇਵੇਂ ਫਿਰ ਸਤਿਗੁਰੂ ਮਹਾਰਾਜ ਨੇ ਇੱਥੇ ਜੋ ਠਾਕੁਰ ਦਾਸ ਨੂੰ ਉਪਦੇਸ਼ ਦਿੱਤਾ, ਉਹਦੇ ਪਰਥਾਏ ਮਹਾਰਾਜ ਨੇ ਜੋ ਸ਼ਬਦ ਉਚਾਰਿਆ ਹੈ ਜੀ, ਬਹੁਤ ਸੁੰਦਰ ਸ਼ਬਦ ਹੈ ਮਹਾਰਾਜ ਜੀ ਦਾ ਗੌੜੀ ਰਾਗ ਦੇ ਵਿੱਚ। ਮਹਾਰਾਜ ਕਹਿਣ ਲੱਗੇ, ਦੇਖੋ ਜਿਵੇਂ ਠਾਕੁਰ ਦਾਸ ਤੈਨੂੰ ਮਾਣ ਹੋ ਗਿਆ, ਤੂੰ ਇੰਨੀਆਂ ਪੁਸਤਕਾਂ ਕਿਤਾਬਾਂ ਪੜ੍ਹੀਆਂ ਨੇ, ਤੈਨੂੰ ਮਾਣ ਹੰਕਾਰ ਹੋ ਗਿਆ, ਬ੍ਰਹਮਾ ਨੂੰ ਵੀ ਹੋ ਗਿਆ ਸੀ। ਤੇ ਬ੍ਰਹਮਾ ਦੇ ਹੰਕਾਰ ਕਰਨ ਦੀ ਸਾਰੀ ਸਾਖੀ ਮਹਾਰਾਜ ਨੇ ਦੱਸੀ ਸੀ। ਬ੍ਰਹਮੈ ਗਰਬ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛਤਾਨਿਆ। ਉਹਨਾਂ ਆਖਿਆ, ਮਹਾਰਾਜ ਸਾਨੂੰ ਦੱਸੋ ਜੀ। ਬ੍ਰਹਮਾ ਹੰਕਾਰ ਦੇ ਵਿੱਚ ਆ ਕੇ ਇੱਕ ਵਾਰ ਕਹਿਣ ਲੱਗਾ, ਮੇਰੇ ਬਰਾਬਰ ਕੋਈ ਨਹੀਂ, ਕਿਉਂਕਿ ਕਹਿੰਦਾ ਮੈਂ ਹੀ ਵੇਦ ਦੀ ਮਰਿਆਦਾ ਅਨੁਸਾਰ ਸੰਸਾਰ ਨੂੰ ਚਲਾਉਣਾ। ਤੇ ਬ੍ਰਹਮਾ ਦੇ ਕੋਲ ਮਹਾਰਾਜ ਕਹਿੰਦੇ ਇੱਕ ਸ਼ੰਖ ਸੀ ਜਿਹਦੇ ਵਿੱਚ ਇਹ ਵੇਦ ਦੀ ਧੁਨੀ ਉਚਾਰਨ ਕਰਿਆ ਕਰਦਾ ਸੀ। ਤੇ ਸਤਯੁਗ ਦੇ ਵਿੱਚ Brahma ਨੇ ਆਪਣੇ ਵੇਦਾਂ ਦੀ ਧੁਨੀ ਦਾ ਬੜਾ ਮਾਣ ਕੀਤਾ ਕਿ ਇਹ ਵੇਦਾਂ ਦੀ ਧੁਨੀ ਮੇਰੇ ਕੋਲੇ ਆ। ਉਸ ਵਕਤ ਉਹਦਾ ਹੰਕਾਰ ਤੋੜਨ ਲਈ ਇੱਕ ਸ਼ੰਖਾਸੁਰ ਨਾਮੀ ਦੈਂਤ ਨੂੰ ਰੱਬ ਨਹੀਂ ਬਣਾਇਆ, ਕਿਉਂਕਿ ਦੈਂਤ ਜਿੰਨੇ ਵੀ ਆ, ਦੇਵਤੇ ਆ, ਸਾਰੇ ਰੱਬ ਦੇ ਹੁਕਮ 'ਚ ਆ। ਤੇ ਭਗਵਾਨ ਦੇ ਸੰਕਲਪ ਨਾਲ ਜਦੋਂ ਬ੍ਰਹਮਾ ਵੇਦ ਪੜ੍ਹਦਾ ਪੜ੍ਹਦਾ ਸੌਂ ਗਿਆ ਤੇ ਸ਼ੰਖਾਸੁਰ ਦੈਂਤ ਨੇ ਇਹਦਾ ਸ਼ੰਖ ਖੋਹ ਕੇ ਆਪਦੇ ਪੇਟ, ਆਪਦੇ ਢਿੱਡ 'ਚ ਪਾ ਲਿਆ ਤੇ ਬ੍ਰਹਮਾ ਨੂੰ ਸਾਰੇ ਵੇਦ ਹੀ ਭੁੱਲ ਗਏ। ਉਹ ਸ਼ੰਖ ਦੀ ਧੁਨੀ ਵਿੱਚੋਂ ਹੀ, ਕਿਉਂਕਿ ਵੇਦ ਦੀ ਧੁਨੀ ਪ੍ਰਗਟ ਹੁੰਦੀ ਸੀ, ਤੇ ਜਦੋਂ ਬ੍ਰਹਮਾ ਨੂੰ ਵੇਦ ਭੁੱਲ ਗਏ, ਇਹਨੇ ਨਿਰਹੰਕਾਰ ਹੋ ਕੇ ਭਗਵਾਨ ਜੀ ਨੂੰ ਚੇਤੇ ਕੀਤਾ। ਉਸ ਵੇਲੇ ਅੰਤਰਜਾਮੀ ਵਾਹਿਗੁਰੂ ਦੀ ਆਗਿਆ ਅਨੁਸਾਰ ਵਿਸ਼ਨੂੰ ਭਗਵਾਨ ਜੀ ਨੂੰ ਫਿਰ ਆਗਿਆ ਹੋਈ, ਉਹਨਾਂ ਮੱਛ ਅਵਤਾਰ ਧਾਰਨ ਕੀਤਾ। ਵਿਸ਼ਨੂੰ ਨੇ ਮੱਛ ਅਵਤਾਰ ਧਾਰਨ ਕਰਕੇ ਸ਼ੰਖਾਸੁਰ ਦੈਂਤ ਦੇ ਕੋਲ ਸਮੁੰਦਰ 'ਚ ਜਾ ਕੇ ਉੱਥੇ ਯੁੱਧ ਕੀਤਾ ਹੈ, ਜੰਗ ਕੀਤਾ, ਸ਼ੰਖਾਸੁਰ ਨੂੰ ਮਾਰਿਆ ਤੇ ਉਹ ਵੇਦ ਦੀ ਧੁਨੀ ਵਾਲਾ ਸ਼ੰਖ ਬ੍ਰਹਮੇ ਨੂੰ ਲਿਆ ਕੇ ਦਿੱਤਾ। ਕਲਗੀਧਰ ਮਹਾਰਾਜ ਨੇ ਵੀ ਜੋ 24 ਅਵਤਾਰ ਆ, ਉਹਦੇ ਵਿੱਚ ਵੀ ਇਹ ਸ਼ੰਖਾਸੁਰ ਦੈਂਤ ਦਾ ਜ਼ਿਕਰ ਕੀਤਾ ਤੇ ਇਹ ਮੱਛ ਅਵਤਾਰ ਦਾ ਵੀ ਜ਼ਿਕਰ ਕੀਤਾ ਹੈ। ਸ਼ੰਖਾਸੁਰ ਮਾਰੇ ਵੇਦ ਉਧਾਰੇ, ਛਤਰ ਸੰਘਾਰੇ ਜਸ ਲੀਨੋ, ਦੇਵੇ ਸੋ ਬੁਲਾਇਓ ਰਾਜ ਬਿਠਾਇਓ, ਛਿਤਰ ਫਿਰਾਇਓ ਸੁਖ ਦੀਨੋ। ਤੇ ਮਹਾਰਾਜ ਕਹਿਣ ਲੱਗੇ, ਠਾਕੁਰ ਦਾਸ, ਤੇ ਬ੍ਰਹਮਾ ਜੀ ਨੂੰ ਵੇਦ ਕੰਠ ਸੀ, ਹੰਕਾਰ ਹੋਣਾ ਸੁਭਾਵਿਕ ਗੱਲ ਆ, ਪਰ ਯਾਦ ਰੱਖਣਾ, ਨਿਰਹੰਕਾਰ ਹੋ ਕੇ ਰਹਿਣਾ ਇਹ ਬਹੁਤ ਵੱਡੀ ਗੱਲ ਆ। ਇਹ ਜੀਵ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜੋ ਵੀ ਦਾਤ ਆ, ਬਲ ਬੁੱਧੀ ਦਾ ਦਾਤਾ ਵਾਹਿਗੁਰੂ ਪਰਮੇਸ਼ਰ ਨੂੰ ਹੀ ਜਾਣਨਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।